ਦਾ ਜਿਹੜਾ ਹਾਊਸ ਆ, ਉਹ ਓਪਨਿੰਗ ਡੇ ਆ ਉਹਨਾਂ ਦਾ ਅੱਜ 119ਵੀਂ ਕਾਂਗਰਸ ਦਾ। ਤੇ ਰੋਲ ਕਾਲ ਆਰਡਰ ਤੋਂ ਬਾਅਦ ਜੋ ਅਰਦਾਸ ਹੁੰਦੀ ਆ, ਓਪਨਿੰਗ ਪ੍ਰੇਅਰ, ਤੇ ਉਸ ਤੋਂ ਬਾਅਦ ਇਲੈਕਟ੍ਰੋਨਿਕ ਵੋਟ ਦੇ ਨਾਲ ਕੋਰਮ ਪੂਰਾ ਕਰਨ ਦੇ ਲਈ ਜੋ ਆ ਇਹ ਅੱਜ ਸ਼ੁਰੂਆਤ ਹੋਈ ਹੈਗੀ ਆ। ਅੱਜ ਦਾ ਦਿਨ ਜੌਨਸਨ ਹੁਣਾਂ ਦੇ ਲਈ ਕਾਫੀ ਕ੍ਰਿਟੀਕਲ ਆ, ਕਿਉਂਕਿ ਹਾਊਸ Speaker ਦੀ ਜਿਹੜੀ ਸਿਲੈਕਸ਼ਨ ਆ ਉਹ ਅੱਜ ਹੋਣੀ ਹੈਗੀ ਆ। ਤੇ ਕਹਿੰਦੇ ਪਈ ਜੋ ਮਾਈਕ ਜੌਨਸਨ ਆ, ਰਿਪਬਲਿਕਨ ਨੋਮੀਨੀ ਹੈਗੇ ਆ, ਜੋ ਕਾਂਗਰਸ ਦੇ ਵਿੱਚ ਬੜੀ ਥਿਨ ਮੈਜੋਰਟੀ ਆ ਰਿਪਬਲਿਕਨਸ ਦੀ। ਤੇ ਮਾਈਕ ਜੌਨਸਨ ਹੁਣੀ ਲੂਜ਼ੀਆਨਾ ਦੇ ਰਿਪਬਲਿਕਨ ਆ, 2023 ਤੋਂ ਲੈ ਕੇ ਹੁਣ ਤੱਕ ਹਾਊਸ Speaker ਦੀ ਪੋਜੀਸ਼ਨ ਦੇ ਉੱਤੇ ਆ। ਇਹਨਾਂ ਨੇ ਕੈਵਿਨ ਮਕਾਰਥੀ ਉਹਨਾਂ ਨੂੰ ਬਾਹਰ ਕੱਢਿਆ ਸੀ ਤੇ ਉਸ ਟਾਈਮ ਦੇ ਉੱਤੇ ਪ੍ਰੈਜ਼ੀਡੈਂਟ ਡੋਨਲਡ ਟਰੰਪ ਉਹਨਾਂ ਨੇ ਸਪੋਰਟ ਕੀਤੀ ਸੀ। ਪਰ ਪਿਛਲੇ ਦਿਨਾਂ ਦੇ ਵਿੱਚ ਕ੍ਰਿਸਮਸ ਦੇ ਦੌਰਾਨ ਜਦੋਂ ਫੰਡਿੰਗ ਨੂੰ ਲੈ ਕੇ, ਗਵਰਨਮੈਂਟ ਫੰਡਿੰਗ ਨੂੰ ਲੈ ਕੇ ਜੋ ਜੀਓਪੀ ਦੇ ਬਹੁਤ ਸਾਰੇ ਹਾਈਐਸਟ ਰੈਂਕਿੰਗ ਜੋ ਕਾਂਗਰਸਮੈਨ ਹੈਗੇ ਆ, ਉਹ ਇਸ ਗੱਲ ਤੋਂ ਨਾਰਾਜ਼ ਸੀਗੇ ਤੇ ਕਹਿੰਦੇ ਵੀ ਇੱਕ ਰਿਪਬਲਿਕਨ ਵੋਟ ਉਹ ਲੂਜ਼ ਕਰ ਸਕਦੇ ਹੈਗੇ ਆ। ਸੋ ਅੱਜ ਦਾ ਦਿਨ ਕਾਫੀ ਹੈਰਾਨੀਜਨਕ ਰਹੇਗਾ ਵੀ ਮਾਈਕ ਜੌਨਸਨ ਆਪਣੀ ਪੋਜੀਸ਼ਨ ਨੂੰ ਕਾਇਮ ਰੱਖਦੇ ਆ ਜਾਂ ਨਹੀਂ। ਪ੍ਰੈਜ਼ੀਡੈਂਟ ਟਰੰਪ ਉਹਨਾਂ ਨੇ ਉਹਨਾਂ ਨੂੰ ਇਹ ਕਿਹਾ ਵੀ ਗੁੱਡ ਲੱਕ ਤੇ ਦੇਖਦੇ ਆ ਵੀ ਕੀ ਬਣਦਾ ਆ। ਤੇ ਜੇ ਨਹੀਂ ਉਹ ਇਲੈਕਟ ਕਰ ਸਕਦੇ ਤੇ ਫਿਰ ਸਰਟੀਫਿਕੇਸ਼ਨ ਵੀ ਹੋਣੀ ਆ ਟਰੰਪ ਹੋਣਾ ਦੀ, ਜਿਹੜੀ 2024 ਦੀ ਇਲੈਕਸ਼ਨ ਵਿਕਟਰੀ ਆ, ਉਹਦਾ ਵੀ ਜਿਹੜਾ ਰੌਲਾ ਆ ਉਹ ਪੈ ਸਕਦਾ ਹੈਗਾ।
ਜੀ, ਵਕਤ ਲੱਗ ਸਕਦਾ ਹੈ, ਥੋੜਾ ਜ਼ਿਆਦਾ ਸਮਾਂ ਜਿਹੜਾ ਉਹ ਲੱਗ ਸਕਦਾ। ਪਿਛਲੀ ਵਾਰ ਵੀ Speaker ਚੁਣਨ ਦੇ ਲਈ ਕਾਫੀ ਲੰਮਾ ਸਮਾਂ ਜਿਹੜਾ ਉਹ ਲੱਗ ਗਿਆ ਸੀ। ਕੈਵਿਨ ਮਕਾਰਥੀ ਹੁਣਾਂ ਨੂੰ ਲਾਇਆ ਸੀ ਇਹਨਾਂ ਦੀ ਹੀ ਪਾਰਟੀ ਵਾਲੇ ਬੰਦਿਆਂ ਨੇ। ਉਹ ਤੋਂ ਬਾਅਦ ਦੇ ਵਿੱਚ ਫਿਰ ਇਵੈਂਚੁਅਲੀ ਮਾਈਕ ਜੌਨਸਨ ਕਈ ਚਿਰਾਂ ਬਾਅਦ ਜਾ ਕੇ, ਕਈ ਹਫ਼ਤਿਆਂ ਬਾਅਦ ਜਾ ਕੇ ਨਵੇਂ ਜਿਹੜੇ ਆ Speaker ਆ ਉਹ ਚੁਣੇ ਗਏ ਸੀਗੇ। ਜਿੱਦਾਂ ਦੱਸਿਆ ਵੀ ਟਰੰਪ ਹੁਣਾਂ ਨੇ ਇਹਨਾਂ ਦੇ ਹੱਕ ਦੇ ਵਿੱਚ ਸਮਰਥਨ ਦਿੱਤਾ ਹੈਗਾ ਆ। ਪਹਿਲਾ ਰਾਊਂਡ ਉਹ ਲੂਜ਼ ਕਰ ਗਏ ਨੇ। ਸੋ ਇਹ ਜਿਹੜੀ ਲੇਟੈਸਟ ਨਿਊਜ਼ ਜਿਹੜੀ ਉਹ ਆਈ ਆ, ਸੋ ਕਹਿੰਦੇ ਵੀ it's nothing. ਸੋ ਕਹਿੰਦੇ ਵੀ ਇਹ ਪਾਰਟ ਆਫ the process ਹੈਗਾ ਆ। ਇਹ ਹੁਣੇ ਹੁਣੇ ਕੁਝ ਮਿੰਟ ਪਹਿਲਾਂ ਹੀ ਜਿਹੜਾ ਉਹ ਆਇਆ ਆ। ਸੋ ਹਾਊਸ ਚੈਂਬਰ ਦੇ ਵਿੱਚ ਗਏ ਨੇ ਹਾਊਸ ਦੇ Speaker ਦੇ ਲਈ ਆ। ਸੋ 119ਵੀਂ ਕਾਂਗਰਸ ਆ ਜਿਸ ਨੂੰ ਗੈਵਲ ਮਾਰ ਕੇ ਸ਼ੁਰੂ ਕੀਤਾ ਗਿਆ, ਓਪਨਿੰਗ ਪ੍ਰੇਅਰ ਹੋਈ ਤੇ ਹਾਊਸ ਦੇ ਵਿੱਚ ਜਿਹੜੀ ਇਲੈਕਟ੍ਰੋਨਿਕ ਵੋਟ, ਜਿੱਦਾਂ ਤੁਸੀਂ ਦੱਸਿਆ ਵੀ ਕੋਰਮ ਦੇ ਲਈ, ਉਹ ਸਾਰੀ ਕੁਛ ਜਿਹੜੀ ਉਹ ਕੀਤੀ ਗਈ ਆ। ਟਰੰਪ ਕਹਿੰਦੇ ਵੀ ਲੱਗ ਰਿਹਾ ਆ ਵੀ ਫੋਨਸ ਦੇ ਉੱਤੇ ਕੰਮ ਕਰ ਰਹੇ ਆ, ਵੀ ਕਾਲਾਂ ਕਰਕੇ ਮੇਕ ਸ਼ੋਰ ਕਰਨਾ ਚਾਹੁੰਦੇ ਆ ਵੀ ਉਹ ਜੌਨਸਨ ਹੁਣਾਂ ਨੂੰ Speaker ਬਣਾਉਣ।
ਟਰੰਪ ਹੁਣਾਂ ਦੇ ਖੇਮੇ ਦੇ ਵਿੱਚ ਹੁਣ ਕਾਫੀ ਬਹੁਮਤ ਹੈਗੀ ਆ, ਰਿਪਬਲਿਕਨਸ ਬਹੁਤੇ ਟਰੰਪਿਜ਼ਮ ਦੇ ਨਾਲ ਜਿਹੜੇ ਉਹ ਜੁੜ ਚੁੱਕੇ ਆ, ਪਰ ਫਿਰ ਵੀ ਅਜੇ ਵਿੱਚ ਵਿੱਚ ਕੋਈ ਕੋਈ ਹੈਗੇ ਨੇ ਜਿਹੜੇ ਟਰੰਪ ਹੁਣਾਂ ਨੂੰ ਜਿਹੜਾ ਆ ਉਹ ਚਾਹੁੰਦੇ ਨਹੀਂ ਆ ਵੀ ਉਹ ਹਰ ਇੱਕ ਤਰੀਕੇ ਦੇ ਨਾਲ ਉਹ ਉਹਨਾਂ ਦੀ ਪੂਰੀ ਕਮਾਂਡ ਜਿਹੜੀ ਉਹ ਬਣ ਸਕੇ, ਖਾਸ ਕਰਕੇ ਜਿਹੜੀ ਐਸਟੈਬਲਿਸ਼ਮੈਂਟ ਹੈਗੀ ਆ। ਸੋ ਹੁਣ ਇਹ ਦੇਖਦੇ ਆ ਵੀ ਕੀ ਇਸ ਦੇ ਵਿੱਚ ਬਣੂਗਾ। ਟਰੰਪ ਉਹਨਾਂ ਨੇ ਕਨਫਰਮ ਕੀਤਾ ਆਪਣੀ CNN ਦੀ ਇੰਟਰਵਿਊ ਦੇ ਵਿੱਚ ਵੀ ਜਿਹੜੇ ਰਿਪਬਲਿਕਨ ਹੋਲਡ ਆਊਟਸ ਹੈਗੇ ਆ, ਜਿਹੜੇ ਅਜੇ ਉਹਨਾਂ ਦੇ ਹੱਕ ਦੀ ਵੋਟ ਨਹੀਂ ਪਾ ਰਹੇ, ਉਹਨਾਂ ਦੇ ਨਾਲ ਉਹ ਫੋਨ ਦੇ ਉੱਤੇ ਲੱਗੇ ਹੋਏ ਆ, ਰਾਬਤਾ ਬਣਾ ਰਹੇ ਆ ਤੇ ਤਾਂ ਜੋ ਇਸ ਤਰੀਕੇ ਨਾਲ ਬਣੇ। ਜਿਹੜੇ ਚਿਪ ਰੋਏ ਟੈਕਸਸ ਤੋਂ ਨੇ, ਉਹਨਾਂ ਦੇ ਨਾਲ ਜਿਹੜੀ ਡੀਲ ਆ ਟਰੰਪ ਹੁਣੀ ਆਪਣੀ ਟੀਮ ਦੇ ਨਾਲ ਮਿਲ ਕੇ ਉਹਨਾਂ ਦੇ ਨਾਲ ਬਣਾ ਰਹੇ ਆ। ਇਹ ਇੱਕ ਫਰੀਡਮ ਦੇ ਜਿਹੜੇ ਹਾਊਸ ਫਰੀਡਮ ਕਾਕਸ ਆ, ਉਹਦੇ ਇੱਕ ਇਨਫਲੂਐਂਸ਼ੀਅਲ ਮੈਂਬਰ ਆ ਤੇ ਜੌਨਸਨ ਦੇ ਉੱਤੇ ਅਜੇ ਉਹਨਾਂ ਦੀ ਪੂਰੀ ਰਾਏ ਕਹਿ ਲਓ ਵੀ ਨਹੀਂ ਬਣੀ ਹੈਗੀ। ਤੇ ਉਹਨਾਂ ਨੇ ਉਹਦਾ ਇੰਟਰਵਿਊ ਦੇ ਵਿੱਚ ਜ਼ਰੂਰ ਕਿਹਾ ਟਰੰਪ ਉਹਨਾਂ ਦੇ ਵੀ Chip Roy will do what is right for the country. ਜਿਹੜੇ ਟਰੰਪ ਹੁਣਾਂ ਦੇ ਹੱਕ ਦੇ ਵਿੱਚ ਜੇ Speaker ਵੀ ਆਉਂਦੇ ਆ, ਸੈਨੇਟ ਦਾ ਮੈਜੋਰਟੀ ਲੀਡਰ ਵੀ ਆਉਂਦਾ ਆ, ਤਾਂ ਇਹਨਾਂ ਨੂੰ ਕਾਫੀ ਜ਼ਿਆਦਾ ਮਜ਼ਬੂਤੀ ਦੇ ਨਾਲ ਮੌਕਾ ਮਿਲੇਗਾ ਆਪਣੀਆਂ ਜਿਹੜੀਆਂ ਪਾਲਿਸੀਜ਼ ਆ ਉਸ ਨੂੰ ਲਾਗੂ ਕਰਵਾਉਣ ਦੇ ਲਈ, ਕਿਉਂਕਿ ਹੁਣ House ਦੇ ਵਿੱਚ ਵੀ ਮੈਜੋਰਟੀ ਆ, ਚਾਹੇ ਉਹ ਥਿਨ ਮੈਜੋਰਟੀ ਆ, ਤੇ ਸੈਨੇਟ ਦੇ ਵਿੱਚ ਵੀ ਜਿਹੜੀ ਇਹਨਾਂ ਦੀ ਹੁਣ ਮੈਜੋਰਟੀ ਪੱਕੀ ਹੋ ਚੁੱਕੀ ਹੈ ਤੇ ਰਾਸ਼ਟਰਪਤੀ ਵੀ ਆ। ਜਦ ਪਹਿਲੀ ਵਾਰ ਟਰੰਪ 2017 ਦੇ ਵਿੱਚ ਇਹਨਾਂ ਨੇ ਸਹੁੰ ਚੁੱਕੀ ਸੀ, ਤਾਂ ਉਸ ਟਾਈਮ ਦੇ ਉੱਤੇ ਇਹੀ ਰੌਲਾ ਜਿਹੜਾ ਉਹ ਪੈਂਦਾ ਰਿਹਾ ਵੀ ਇੱਕ ਤਾਂ ਇਹ ਪਹਿਲੀ ਵਾਰੀ ਆਏ ਸੀਗੇ ਟਰਾਂਜੀਸ਼ਨ ਦੇ ਵਿੱਚ, ਜਦੋਂ ਇਲੈਕਸ਼ਨ ਜਿੱਤਣ ਤੋਂ ਬਾਅਦ ਦੇ ਵਿੱਚ ਕਹਿ ਲਓ ਵੀ ਨਵੇਂ-ਨਵੇਂ ਜਿੱਤੇ ਚਾਅ ਦੇ ਵਿੱਚ ਉਹ ਚੀਜ਼ਾਂ ਕਈ ਕਰਨੀਆਂ ਭੁੱਲ ਗਏ, ਮਿਸ ਹੋ ਗਈਆਂ। ਇਸ ਵਾਰ ਉਹ ਚਾਹੁੰਦੇ ਆ ਵੀ ਸਾਰੀ ਦੀ ਸਾਰੀ ਪਾਰਟੀ ਉਹਨਾਂ ਦੇ ਪਿੱਛੇ ਅਲਾਈਨ ਹੋ ਕੇ ਚੱਲੇ, ਉਹਨਾਂ ਦੀਆਂ ਪਾਲਿਸੀਜ਼ ਦੇ ਨਾਲ ਅਲਾਈਨ ਹੋ ਕੇ ਚੱਲੇ, ਤਾਂ ਜੋ ਇਵੈਂਚੁਅਲੀ ਜਿਹੜਾ ਆ ਉਹ ਆਪਣੀਆਂ ਪਾਲਿਸੀਜ਼ ਨੂੰ ਕਾਨੂੰਨਾਂ ਦੇ ਰੂਪ ਦੇ ਵਿੱਚ ਇੱਥੇ ਲਾਗੂ ਜਿਹੜਾ ਉਹ ਕਰ ਸਕਣ। ਸੋ let's see ਕੀ ਬਣਦਾ ਆ। ਪਹਿਲੇ ਰਾਊਂਡ ਦੇ ਵਿੱਚ ਉੱਦਾਂ ਜੌਨਸਨ ਜਿਹੜੇ ਆ ਉਹ ਹਾਰ ਗਏ ਨੇ ਤੇ ਹੁਣ ਦੇਖਣਾ ਹੋਊਗਾ ਵੀ ਕਿੰਨਾ ਕੁ ਵਕਤ ਲੱਗਦਾ ਆ, ਕਿਉਂਕਿ ਇਸ ਟਾਈਮ ਵੱਡਾ ਨਾਮ Speaker ਦੇ ਲਈ Mike Johnson ਦਾ ਹੀ ਆ ਰਿਹਾ ਆ। ਇਸ ਤੋਂ ਇਲਾਵਾ ਜੇ ਕੋਈ ਹੋਰ ਨਾਮ ਤਾਂ ਨਹੀਂ ਜਿਹੜਾ ਹਰਜੋਤ ਸਿੰਘ ਜੀ ਲੋਕਾਂ ਨੂੰ ਜਨਤਕ ਲਈ ਪਤਾ ਵੀ ਕੌਣ ਜਿਹੜਾ ਅੱਗੇ ਆ ਸਕਦਾ ਆ। ਸੋ ਲੂਜ਼ੀਆਨਾ ਦੇ ਰਿਪਬਲਿਕਨ Mike Johnson ਨੂੰ ਕਿੰਨਾ ਕੁ ਵਕਤ ਲੱਗਦਾ ਆ, ਕਿੰਨੇ ਕੁ ਰਾਊਂਡਸ ਬਾਅਦ ਉਹਨਾਂ ਦਾ ਇਵੈਂਚੁਅਲੀ ਨੰਬਰ ਆਉਂਦਾ ਆ, ਇਹ ਹੁਣ ਦੇਖਣ ਵਾਲੀ ਗੱਲ ਰਹੇਗੀ।
ਜੀ, ਨੈਂਸੀ ਪਲੋਸੀ ਹੁਣੀ ਵੀ ਪਹਿਲੀ ਵਾਰੀ ਉਹਨਾਂ ਦੇ ਪੈਰ ਤੇ ਸੱਟ ਲੱਗੀ ਹੋਈ ਆ, ਉਸ ਤੋਂ ਬਾਅਦ ਇਸ ਕਾਂਗਰਸ ਸੈਸ਼ਨ ਦੇ ਵਿੱਚ ਹਿੱਸਾ ਲੈਣ ਲਈ ਪਹੁੰਚੇ ਹੋਏ ਹੈਗੇ ਆ।